ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ, ਸੋ ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਸੋ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ। ਅੱਜ ਇਸ ਵੀਡੀਓ ਵਿੱਚ ਤਿੰਨ ਨਗ ਤੁਹਾਨੂੰ ਟੋਟਲ ਦਿਖਾਉਣੇ ਆਪਾਂ। ਇੱਕ ਝੋਟੀ ਦਿਖਾ ਦਿਆਂਗੇ, ਪਹਿਲਾ ਸੂਆ ਸੂਈ ਆ ਝੋਟੀ, ਤੇ ਦੋ ਇੱਧਰ ਵਹਿੜਾਂ ਤੁਸੀਂ ਦੇਖ ਰਹੇ ਜੀ, ਠੀਕ ਆ ਜੀ, ਬਿਲਕੁਲ ਤਾਜ਼ੀਆਂ ਸੱਜਰ ਵਹਿੜਾਂ ਨੇ। ਸੋ ਚੰਗੇ ਦੁੱਧ ਤੇ ਇਸ ਵਕਤ ਚੱਲਣ ਡਈਆਂ ਨੇ, ਕ੍ਰੋਸ ਵਹਿੜਾਂ, ਠੀਕ ਆ ਜੀ, ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਿਆ ਜੀ। ਕ੍ਰੋਸ ਅੰਗ ਦੇ ਵਿੱਚ ਠੰਡੀਆਂ ਧੀਰੀਆਂ, ਬਾਕੀ ਥਣਾ ਥੁਣਾ ਦੀਆਂ ਸਫਾਈਆਂ ਸਫੂਈਆਂ, ਵੰਡਾ ਵਿਰਨਾ ਕਾਫੀ ਵਧੀਆ ਚੰਗੀਆਂ ਨੇ। ਸੋ ਤਿੰਨੇ ਪਸ਼ੂ ਤਿੰਨੇ ਬਿਲਕੁਲ ਤਾਜ਼ੇ ਸੱਜਰ ਸੂਏ ਆ। ਸੋ ਤਰੀਕ ਅੱਜ 16 ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ 3 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਸੋ ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਝੰਡੇ, ਠੀਕ ਠਾਕ?
ਵਧੀਆ ਵਧੀਆ, ਵਧੀਆ, ਚੜ੍ਹਦੀ ਕਲਾ ਵੀਰ ਜੀ।
ਤੇ ਬਾਕੀ ਵਧੀਆ ਰਿਹਾ ਮੰਡੀ ਦਾ ਕੰਮ ਜੀ?
ਵਧੀਆ ਵਧੀਆ ਵੀਰ ਜੀ, ਬਹੁਤ ਵਧੀਆ ਰਿਹਾ।
ਮਾਲ ਮੂਲ ਵੇਚ ਆਏ ਫਿਰ?
ਵੇਚ ਆਏ, ਵੇਚ ਆਏ ਵੀਰ ਜੀ, ਮਾਲ ਵੇਚ ਗਿਆ ਸਾਰਾ ਤਕਰੀਬਨ।
ਚਲੋ ਚਲੋ ਇਸੇ ਤਰ੍ਹਾਂ।
ਹਾਂਜੀ ਹਾਂਜੀ
ਅੱਛਾ ਵੀਰ ਝੰਡੇ, ਅੱਜ ਆਪਣੇ ਕੋਲ ਜਿਹੜੇ ਹੁਣ ਨਵੇਂ ਪਸ਼ੂ ਇਹ ਤਿੰਨ ਵਿਕਾਊ ਆ, ਦੋ ਵਹਿੜਾਂ ਤੇ ਇੱਕ ਇੱਧਰ ਆਪਣੇ ਕੋਲ ਝੋਟੀ ਖੜੀ ਆ, ਪਹਿਲਾ ਸੂਆ ਹੀ ਆ।
ਹਾਂਜੀ ਹਾਂਜੀ, ਪਹਿਲਾ ਸੂਆ ਵੀਰ ਜੀ, ਦੰਦੀਆਂ ਜੀ ਅਜੇ।
ਤੇ ਵਹਿੜਾਂ ਕਿਵੇਂ ਦੂਜੇ ਦੂਜੇ ਆ?
ਇਹ ਦੂਜੇ ਦੂਜੇ ਸੂਏ ਆ ਵੀਰ ਜੀ, ਪੂਰੇ ਵਧੀਆ ਦੁੱਧ ਦੇ ਕਰਮ ਵਾਲੀਆਂ ਚੱਲਣ ਦਈਆਂ ਅਜੇ, ਬੌਲੇ ਤੇ ਨਾੜੂ ਨਾਲ ਆ ਬੱਚਿਆਂ ਦੇ ਵੀਰ।
ਆਹ ਵਹਿੜਾਂ ਵੀ ਨਾ ਨਸਲ ਬਰੀਡ ਤਾਂ ਇੱਕੋ ਜਿਹੀ ਹੈ ਨਾ।
ਹਾਂਜੀ ਹਾਂਜੀ, ਇੱਕੋ ਜਿੱਕੀ ਵੀਰ ਜੀ ਕੱਦ।
ਬਾਕੀ ਥਣਾ ਥੁਣਾ ਦੀ ਗੱਲ ਕਰ ਲਈਏ, ਕੱਦ ਕਾਠੇ ਦੀ ਗੱਲ ਕਰ ਲਈਏ, ਮੂੰਹ ਮੱਥੇ ਤੇ ਸਾਰੇ ਪੂਰੇ ਕਰੈਕਟਰ ਮਿਲਦੇ ਹਨਾ।
ਹਾਂ ਸਾਰੇ, ਹਾਂਜੀ ਵੇਖੋ ਜੰਮੀਆਂ। ਹਾਂਜੀ ਹਾਂਜੀ, ਪੂਰੀਆਂ ਵੀਰ ਜੀ ਜੰਮੀਆਂ ਪਲੀਆਂ ਵੈੜਾਂ ਕਰਮਾਂ ਵਾਲੀਆਂ।
ਜੋੜੀ ਚੰਗੀ ਆ।
ਹਾਂਜੀ, ਬਹੁਤ ਜ਼ਿਆਦੀ ਸੀਲੀਆਂ ਸਾਲੀਆਂ ਵੇਖੋ, ਇਦਾਂ ਬਹਿ ਜਾਓ ਭਾਵੇਂ ਥੱਲੇ।
ਲਓ ਜੀ ਕਰੋ ਚੈੱਕ।
ਹਾਂਜੀ, ਆਹ ਵੇਖੋ, ਕੋਈ ਇਹ ਨਹੀਂ ਵੀ ਕੋਈ ਲੱਤ ਛੱਡ ਮਾਰ ਜੂ ਕਰਮਾਂ ਵਾਲੀ।
ਨਹੀਂ, ਠੰਡੀਆਂ ਧੀਰੀਆਂ ਪੂਰੀਆਂ। ਹਾਂ, ਪੂਛਾਂ ਚੱਕ ਕੇ ਖਲੋਤੀਆਂ।
ਹਾਂਜੀ ਹਾਂਜੀ, ਠੰਡੀ ਧੀਰੀ ਵੀਰ ਜੀ, ਆਪਾਂ ਲੈਨੇ ਠੰਡੀ ਧੀਰੀ ਆ, ਆਪਾਂ ਉਹੋ ਜਿਹੀ ਨਹੀਂ ਮੰਨ ਲਾ ਲਈਦੀ ਵੀ ਐਵੇਂ ਜਿਹੜੀ ਐ ਰੁਕ ਹੱਥ ਨਾ ਫਰਾਵੇ ਆਵੇ।
ਹਾਂ ਹਾਂ, ਨਹੀਂ ਨਹੀਂ, ਸੀਲ ਆ ਕੇ।
ਠੀਕ ਹੈ ਨਾ ਗੱਲ?
ਲਓ ਵੀ ਠੰਡੇ ਧੀਰੇ ਪਸ਼ੂ ਆ। ਇਧਰੋਂ ਵੀਰ ਝੰਡੇ ਸ਼ੁਰੂਆਤ ਕਰ ਲੈਣਗੇ ਪਹਿਲੇ ਨੰਬਰ ਤੋਂ ਝੋਟੀ ਤੋਂ।
ਹਾਂਜੀ,
ਝੋਟੀ ਦਿਖਾ ਦਈਏ, ਪਹਿਲਾ ਸੂਆ ਹੀ ਆ।
ਪਹਿਲਾ ਸੂਆ ਸੂਈ ਵੀਰ ਜੀ।
ਮੂੰਹ ਦੰਦੀ ਕਿਵੇਂ ਆ?
ਇਹ ਵੀਰ ਜੀ ਚੌਗੀ ਛਿੱਗੀ ਆ।
ਚੌਕ ਛਿੱਗੀ।
ਹਾਂਜੀ ਹਾਂਜੀ, ਛਿੱਗੀ।
ਲਓ ਵੀ ਪਹਿਲਾ ਸੂਆ ਦੋਸਤੋ, ਝੋਟੀ ਚੈੱਕ ਕਰੋ। ਬੱਚਾ ਕੀ ਮਗਰ ਕੱਟੀ?
ਕੱਟੀ ਵੀਰ ਜੀ, ਕੱਟੀ ਆ।
ਲਓ ਵੀ ਮਗਰ ਵੀ ਕੱਟੀ ਆ ਗਈ ਆ।
ਉਹ ਲੈ ਜਾ ਪੁੱਤ।
ਅੱਜ ਕਿੰਨੇ ਦਿਨਾਂ ਦੇ ਵਿੱਚ?
ਇਹ ਵੀਰ ਜੀ ਅੱਜ ਇਹਨੂੰ ਹੋ ਗਏ ਮੇਰੇ ਹਿਸਾਬ ਨਾਲ 5-7 ਦਿਨ ਹੋ ਗਏ ਸੂਈ ਨੂੰ, 7 ਕੁ ਦਿਨ ਹੋ ਗਏ।
5-7 ਦਿਨ।
ਹਾਂਜੀ, ਵੇਖੋ ਚੱਡਾ ਚੁੱਡਾ।
ਲਓ ਵੀ 5-7 ਦਿਨਾਂ ਦੀ ਸੂਈ ਆ। ਬਾਕੀ ਇੱਧਰ ਕਰੋ ਚੈੱਕ, ਆਹ ਦੇਖੋ।
ਹਾਂ, ਆਹ ਕੱਟੀ ਏ, ਆਹ ਵੇਖੋ, ਆਹ ਵੇਖੋ।
ਸੋ ਲੇਵੇ ਲੂਵੇ ਦੀ ਬਣਤਰ ਵੇਖੋ, ਚਾਰੇ ਥਣ ਬੜੀ ਸੋਹਣੀ ਵੰਡ ਸਪੇਸ। ਇੱਧਰ ਆਹ ਕੱਟੀ ਆ ਮਗਰ, ਆਪ ਕੱਟੀ ਆ, ਮਗਰ ਵੀ ਕੱਟੀ।
ਹਾਂ ਹਾਂਜੀ, ਫਿਰ ਇਹ ਵੀਰ ਜੀ ਇਹ ਨਹੀਂ ਵੀ ਪਹਿਲਣਾ ਤੇ ਮੰਨ ਲਓ ਕਿਤੇ ਕੋਈ ਔਲ ਛੌਲ ਕਰੂਗੀ, ਕੋਈ ਇਹੋ ਜਿਹੀ ਨਹੀਂ ਕੋਈ ਵੀ ਗੱਲ।
ਹਾਂ
ਐ ਨਜ਼ਾਰੇ ਵਾਲਾ ਚਵਾ ਪਸਮਾ, ਜਿੱਦਾਂ ਮਰਜ਼ੀ ਬਹਿ ਕੇ ਥੱਲੇ ਚੋਲੋ।
ਵੀ ਫਸਟ ਕਲਾਸ ਚਵਾਈ ਆ, ਠੀਕ ਆ।
ਹਾਂਜੀ ਹਾਂਜੀ, ਆਖੋ ਤੇ ਬੱਚਾ ਲਾ ਕੇ ਵਿਖਾ ਦਿੰਦੇ।
ਦੁੱਧ ਤੇ ਥੱਲੇ ਝੰਡੇ ਵੀਰ ਕਿੰਨਾ ਇਸ ਵਕਤ?
ਇਹਦੇ ਕੋਲੇ ਵੀਰ ਜੀ 9-10 ਕਿਲੋ ਦੁੱਧ ਆ ਹੁਣ ਇਸ ਟਾਈਮ।
ਲਓ ਵੀ 9-10 ਕਿਲੋ ਦੁੱਧ ਹੀ ਦੁੱਧ ਆ ਇਹਦੇ ਥੱਲੇ, 5-7 ਦਿਨਾਂ ਦੀ ਸੂਈ ਥੱਲੇ, ਠੀਕ ਆ ਜੀ। ਆ ਨਿੱਕੇ ਮੋੜ ਲਿਆ ਵੀਰ ਅੱਗੋਂ।
ਹਾਂ ਮੋੜ
5-7 ਦਿਨਾਂ ਦੀ ਸੂਈ ਆ, ਐ ਨੂੰ ਤੋਰ ਲਾ ਲੰਮਾ ਬੈਕ ਸਾਈਡ ਤੋਂ। ਆਹ ਦੇਖੋ।
ਵੰਡ ਵਿਰਲ ਵੀਰ ਜੀ ਬੜਾ ਵਧੀਆ, ਵੇਖੋ ਫਿਰ ਚੱਡਾ ਚੁੱਡਾ ਸਾਰਾ ਕਰਮ ਵਾਲੀ ਦਾ, ਪਛਾਣ ਨੂੰ ਸਿੰਗੀ ਵੀ ਨਿੱਕੀ, ਹਾਈਟ ਵੀ ਵੱਡੀ ਆ ਵੀਰ ਜੀ, ਕੋਈ ਛੋਟੀ ਨਹੀਂ ਗੀ ਕੋਈ।
ਹਾਂ
ਆ ਵੇਖੋ।
ਚੰਗੀ ਹੈ ਝੋਟੀ, ਕੱਦ ਕੁੱਦ ਸੋਹਣਾ, ਠੀਕ ਆ ਜੀ, ਸਿੰਗਲ ਹੱਡੀ ਦੇ ਵਿੱਚ ਆ।
ਹਾਂਜੀ ਹਾਂ।
ਸੋ 9-10 ਕਿਲੋ ਧਾਰਾਂ, 8 7 6 7 ਕੁ ਦਿਨਾਂ ਦੀ ਸੂਈ ਆ। ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ। ਮੂੰਹ ਮੱਥੇ ਦੀ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਚੈੱਕ ਕਰਾਉਣੇ ਆ। ਬਿਲਕੁਲ ਪਤਲਾ ਜਿਹਾ ਫੇਸ, ਬਿਲਕੁਲ ਛੋਟੀ ਬਰੀਕ ਸਿੰਗੀ।
ਬਰੀਕੀਆਂ ਬੜੀਆਂ ਵੀਰ ਜੀ, ਐ ਫਿਰ ਕਾਲੀ ਸ਼ਾਹ ਸਾਰੀ ਪੈਰਾਂ ਤੱਕ, ਜਾਤ ਬਰੀਡ ਕਰਮ ਵਾਲੀ ਨੂੰ ਬੜੀ ਆ। ਦੁੱਧ ਦੀ ਸਟਾਰਟਿੰਗ ਵੀਰ ਜੀ ਸੋਹਣੀ ਆ ਵੈਸੇ।
ਹਾਂ,
ਚਲੋ ਬਾਕੀ ਇਹ ਆ ਵੀ ਚਵਾਈ ਹੋਈ ਆ, ਤੁਹਾਨੂੰ ਪਤਾ ਹੁਣ 2 ਵਜੇ ਦਾ ਟਾਈਮ ਆ।
ਤੇ 3 ਵਜੇ ਦਾ ਸਮਾਂ, 2:30 3 ਵਜੇ ਦਾ।
ਹਾਂਜੀ ਹਾਂਜੀ। ਤੇ ਮੰਨ ਲਓ ਇਹ ਆ ਵੀ 6 6:30 ਵਜੇ ਦੀ ਚਵਾਈ ਹੋਈ ਆ। ਆਪਾਂ ਛੱਡੇ ਨੀ ਡੰਗਰ ਵੀਰ ਜੀ, ਕੋਈ ਭੈਣ ਭਰਾ ਆਵੇ ਆਪਦੀ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜੇ। ਫਾੜੀਆਂ ਵਾਲਾ ਹਵਾਨਾ ਵੇਖੋ, ਆ ਵੇਖੋ, ਸੀਲੀਆਂ ਬੜੀਆਂ ਕਰਮਾਂ ਵਾਲੀ ਨੂੰ, ਐ ਤੁਹਾਨੂੰ ਦੱਸਾਂ ਦਿਆਂ ਗੱਲ।
ਚੰਗੀ ਹੈ ਝੋਟੀ, ਫਸਟ ਕਲਾਸ, ਬਹੁਤ ਵਧੀਆ ਖੂਬਸੂਰਤ ਝੋਟੀ ਹੈ।
ਹਾਂਜੀ, ਭਾਵੇਂ
ਝੰਡੇ ਵੀਰ, ਕੀ ਮੁੱਲ ਡਿਮਾਂਡ ਰਹੂਗਾ ਇਹਦਾ?
ਮੁੱਲ ਵੀਰ ਜੀ ਇਹਦਾ 1.15, 1.10 ਦੀ ਦੇ ਦਾਂਗੇ।
1.10 ਦੀ।
ਹਾਂਜੀ, 1.10 ਦੀ।
ਲਓ ਵੀ 1,15,000 ਡਿਮਾਂਡ, 1,10,000 ਲੈਣ ਦੇਣ।
ਹਾਂਜੀ
ਸੋ ਚੰਗੀ ਝੋਟੀ, ਛਿੱਗੀ ਝੋਟੀ ਆ, ਕੱਟੀ ਮਗਰ ਆ ਗਈ ਆ।
ਹਾਂ ਹਾਂ
ਚਲੋ ਵੀ ਵਾਧੇ ਦਾ ਸੌਦਾ, ਮਗਰ ਬੱਚਾ ਕੋਈ ਭਰਾ ਚੰਗਾ ਸਾਂਭ ਸੂੰਭ ਲਊਗਾ, ਠੀਕ ਆ।
ਹਾਂਜੀ
ਠੀਕ ਆ, ਬਹੁਤ ਵਧੀਆ ਝੋਟੀ ਆ। ਇੱਧਰ ਵੀਰ ਝੰਡੇ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਜਿਹੜੇ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਸਟਾਰਟਿੰਗ 'ਚ, ਦੋ ਵਹਿੜਾਂ ਨੇ ਆਪਣੇ ਕੋਲ ਜੋੜੀ ਆ ਵਹਿੜਾਂ ਦੀ, ਤੇ ਇੱਕੋ ਜਿਹੀਆਂ ਵਹਿੜਾਂ ਨੇ।
ਹਾਂਜੀ।
ਤੇ ਆਹ ਡਿਟੇਲ ਇਹਦੀ ਕੀ ਆ ਦੂਜੇ ਨੰਬਰ ਤੇ ਵਹਿੜ?
ਇਹ ਵੀਰ ਜੀ ਦੂਜਾ ਸੂਆ ਸੂਈ ਆ, ਤਾਜੀ ਸੂਈ ਆ ਜੇ, ਅੱਜ ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਚੌਥਾ ਪੰਜਵਾਂ ਦਿਨ
ਹਾਂਜੀ ਹਾਂਜੀ। ਆਹ ਵੇਖੋ, ਸੀਲੀਆਂ ਸੂਲੀਆਂ ਚੈੱਕ ਕਰੋ ਕਰਮਾਂ ਵਾਲੀਆਂ, ਥਣ ਵੇਖੋ ਕਿੱਦਾਂ, ਆਹ ਵੇਖੋ। ਤੇ ਪੂਰਾ ਦੁੱਧ ਵੀ ਵੀਰ ਜੀ ਇਹ ਹੁਣ ਕਰਮਾਂ ਵਾਲੀ ਇਹ 20 ਕਿਲੋ ਤੇ 20 21 ਕਿਲੋ ਤੇ ਚੱਲਣ ਡਈ ਆ।
ਇਸ ਵਕਤ 20-21 ਕਿਲੋ
ਹਾਂ ਵੀ ਹਾਂਜੀ, 20 ਦੀ ਮੰਨ ਲਓ ਇਹ ਗੱਲ ਹੈਗੀ, ਕੋਈ ਵੀਰ ਭਰਾ ਮੰਨ ਕੇ ਸੌਦਾ ਕਰ ਲੇ, ਭਾਵੇਂ ਦੋ ਡੰਗ ਚੋ ਕੇ ਵੀਰ ਜੀ ਲੈ ਜੇ।
ਆ। ਠੀਕ ਆ, ਇਹਦੇ ਮਗਰ ਬੱਚਾ,
ਹਾਂਜੀ, ਵੱਛਾ ਹੀ ਆ ਜੀ, ਵੱਛਾ।
ਦੋ ਮਗਰ ਬੱਚੇ ਆ।
ਹਾਂਜੀ, ਵੱਛਾ ਬਿਲਕੁਲ ਨਾੜੂ ਤੇ ਹੀ ਆ, ਗਿੱਲੇ ਨਾੜੂ ਤੇ ਆਈ ਆ ਜੇ ਬੱਚਾ।
ਲਓ ਜੀ, ਠੀਕ ਆ ਜੀ।
ਹੂੰ
ਸੋ ਬਾਕੀ ਸਟਾਰ ਦੋਸਤੋ ਇਹ ਵੀ ਚੰਗੇ ਦੁੱਧ ਤੋਂ ਹੋਈ ਆ, ਬੋਲਾ ਹੀ ਆ, ਬੋਲਾ ਮੰਨ ਲਿਓ, ਕੱਚਾ ਦੁੱਧ ਮੰਨ ਲਿਆ ਜੀ 20-21 ਕਿਲੋ ਆ, ਠੀਕ ਆ।
ਹੂੰ ਹਾਂਜੀ
ਤੇ ਬਹੁਤ ਸੋਹਣਾ ਪਿੱਠ ਪੁੜਾ ਕਰਮਾਂ ਵਾਲੀ ਇਹ ਹੈ, ਨਾਂ ਦੀ ਵੈਸੇ ਵਹਿੜ ਆ, ਵੈਸੇ ਉਦਾਂ ਮੱਝ ਹੀ ਹੈ, ਠੀਕ ਆ ਜੀ।
ਹਾਂਜੀ।
ਸੋ ਚੌੜਾ ਪਿੱਠ ਪੁੜਾ, ਬਾਕੀ ਥਣ ਚੱਡਾ ਤੁਹਾਨੂੰ ਇੱਧਰੋਂ ਦਿਖਾਉਣੇ ਆ।
ਲੰਬਾਈ ਜੰਮਾ ਪਲ ਵੇਖੋ ਵੀਰ ਜੀ, ਮੰਨ ਲਓ ਉੱਤੋਂ ਵੇਖੋ, ਲਿਸ਼ਕ ਲੁਸ਼ਕ ਵੇਖੋ ਕਿੱਡੀ ਵਧੀਆ ਕਰਮਾਂ ਵਾਲੀ ਦੀ, ਮੰਨ ਲਓ ਇਹ ਗੱਲ ਹੈਗੀ ਆ।
ਹਾਂ, ਸੋ ਲੰਬਾਈ ਲੰਬੂਈ ਚੰਗੀ ਆ। ਹਾਂ, ਸੋ ਚਮਕ ਦਮਕ ਬੜੀ ਆ।
ਕੋਈ ਇਹ ਨਹੀਂ ਕਿ ਹਾਂ ਛਿੱਗੀ ਲਾ ਲਓ ਅਜੇ ਮੂੰਹ ਤੋਂ ਛੇ ਦੰਦ ਜੇ।
ਹਾਂ ਦੇਖੋ,
ਹਾਂ, ਸੋਹਣੀ ਸੁਨੱਖੀ ਵੇਖੋ, ਲਿਸ਼ਕ ਬਿਸ਼ਕ ਐ ਉੱਤੋਂ ਚਮਕ ਦਮਕ ਪੂਰੀ ਕਰਮਾਂ ਵਾਲੀ ਦੀ।
ਨਹੀਂ ਚੰਗੀ ਆ। ਸੋ ਨਿੱਗਰ ਨੁੱਗਰ ਬੜੀ ਆ, ਠੀਕ ਆ ਜੀ।
ਹਾਂਜੀ, ਲੰਮੀ ਲੰਮੀ। ਹਾਂਜੀ ਹਾਂਜੀ ਹਾਂਜੀ, ਬਹਾਨਾ ਲੇਵਾ ਹਾਂ ਬਸ ਬਸ, ਆ ਵੇਖੋ।
ਸੋ ਬਾਕੀ ਜੰਮੇ ਵਾਲੀ ਪੂਰੀ ਆ, ਚੱਡਾ ਦੇ ਭਾਈ ਬੜਾ ਫਿਕਸ ਤੇ ਮੁੱਠੀ ਮੁੱਠੀ ਥਣ ਆ, ਜਿਵੇਂ ਆਪਾਂ ਮੱਝਾਂ ਨੂੰ ਆਖ ਦਿੰਦੇ, ਮੱਝਾਂ ਵਾਲੇ ਥਣ ਲੱਗਾ, ਠੀਕ ਆ।
ਹੂੰ ਹਾਂਜੀ ਹਾਂਜੀ
ਤੇ 20-21 ਕਿਲੋ ਇਸ ਵਕਤ ਦੁੱਧ ਦੇ ਥੱਲੇ, ਸੋ ਸਟਾਰਟਿੰਗ ਤੇ ਹੀ ਆ, ਬੋਲੇ ਬੋਲੇ ਜੋ ਬਾਹਰ ਹੀ ਆ ਗਈ ਆ ਕਰਮਾਂ ਵਾਲੀ।
ਹਾਂਜੀ ਹਾਂ
ਸੋ ਲੰਬਾਈ ਤੁਸੀਂ ਚੈੱਕ ਕਰੋ, ਲੰਬਾਈ ਲੰਬੂਈ ਸਪੈਸ਼ਲ ਤੇ ਕ੍ਰੋਸ ਅੰਗ ਦੇ ਵਿੱਚ ਚਮਕ ਦਮਕ ਵਾਲੀ ਵੈੜ ਆ, ਠੀਕ ਆ ਪੂਰੀ।
ਹਾਂਜੀ।
ਸੋ ਦੁੱਧ ਬਹੁਤ ਵਧੀਆ ਕਰਮਾਂ ਵਾਲੀ ਥੱਲੇ, ਚੰਗੀ ਸੇਵਾ ਵਾਲੀ, ਤੇ ਝੰਡੇ ਵੀਰ ਹੋਰ ਵੀ ਕਰਮਾਂ ਵਾਲੀ ਲਾਊਗੀ ਟਾਪ।
ਕਰੂਗੀ ਵੀਰ ਜੀ 22 24 ਲੀਟਰ ਕੋ ਦੁੱਧ ਕਰੂਗੀ ਕਰਮਾਂ ਵਾਲੀ, ਮਾਰ ਮਾਰ ਛਾਲਾਂ ਦੁੱਧ ਤੇ ਚੜ੍ਹਦੀ ਆਉਂਦੀ ਹੈ।
ਹਾਂ,
ਤੇ ਇਹ ਨਹੀਂ ਵੀ ਨਹੀਂ, ਅਜੇ ਤੁਹਾਨੂੰ ਪਤਾ ਜੇ ਮੈਲਾ ਮੈਲਾ ਮਾਰਨਾ ਜੇ ਇਹਨੇ।
ਆਹ ਲਓ ਵੀ ਠੀਕ ਆ ਜੀ।
ਹਾਂਜੀ।
ਆਹ ਵੱਛਾ ਵੇਖੋ, ਨਾੜੂ ਨਾਲ ਆ ਬੱਚੇ ਦੇ।
ਹਾਂਜੀ, ਉਹ ਬੱਚਾ ਵੀ, ਹਾਂਜੀ, ਨਾੜੂ ਨਾਲ ਆ ਵੀਰ ਜੀ, ਆ ਵੇਖੋ ਨਾੜੂ ਨਾਲ ਜੇ ਗਿੱਲਾ ਵੇਖੋ।
ਲਓ ਵੀ, ਸੋ ਨਾੜੂਆ ਨਾਲ ਆ ਬੱਚੇ ਦੇ। ਤੇ ਬਾਕੀ ਇੱਧਰ ਚੱਡੇ ਲੇਵੇ ਤੇ ਵੇਨ ਵੂਨ ਤੁਹਾਨੂੰ ਚੈੱਕ ਕਰਾ ਦਈਏ, ਨਾੜਾਂ ਨੂੜਾਂ ਕਾਫੀ ਆ। ਆ ਦੇਖੋ। ਲੈ ਵੀ ਝੰਡੇ ਵੀਰ, ਕੀ ਮੁੱਲ ਰਹੂਗਾ ਇਹਦਾ, ਲੈਣ ਦੇਣ ਕੀ ਕਰਾਂ?
ਮੁੱਲ ਤਾਂ ਵੀਰ ਜੀ ਲੱਖ ਵੀ ਕਰੀ ਜਾਂਦੇ ਏਡੀਆਂ ਵੈੜਾਂ ਦਾ, ਪਰ ਨਹੀਂ, ਮੁੱਲ 85,000 ਵੀਰ ਜੀ, 80 ਦੀ ਹਜ਼ਾਰ ਜਾਂਦੀ।
ਕਰੀ ਜਾਂਦੇ, ਆਪਾਂ ਨਹੀਂ ਕਰਨਾ, ਆਪਾਂ ਜਾਇਜ਼ ਕਰਕੇ ਦਈਏ। 80 ਦੀ
ਹਾਂਜੀ, 80 ਦੀ।
ਕੱਢ ਕੇ ਕਸਰਾਂ ਕੁਸਰਾਂ ਝੰਡੇ, ਇੱਕੋ ਇੱਕ ਗੱਲ, ਵਹਿੜਾਂ ਚੰਗੀਆਂ ਨੇ, ਵਹਿੜਾਂ ਦੇ ਵਿੱਚ ਕੋਈ ਸ਼ੱਕ ਨਹੀਂਗਾ।
ਵੀਰ ਜੀ। ਹਾਂ ਨਾ ਹੀ,
ਆਇਆ ਬਸ ਇੱਕੋ ਇੱਕ ਗੱਲ ਹੀ,
ਹਾਂ ਨਾ ਵੀਰ ਜੀ, 76,000 ਦੀ। ਹਾਂ, ਜਿਹਦੇ ਵਿੱਚੋਂ ਮੇਰਾ ਵੀਰ ਛੋੜ ਹੀ ਹੋਣੀ ਸਿਰਫ 100 ਰੁਪਈਆ ਇੱਕ।
76,000 ਦੇ। ਠੀਕ ਆ ਵੀ।
ਹਾਂਜੀ ਹਾਂਜੀ, ਜੋ ਚਲੋ ਤੁਸੀਂ ਕਸਰਾਂ ਆਖਿਆ ਤੇ ਕਸਰਾਂ ਨਿਕਲ ਗਈਆਂ ਹੁਣ।
ਲਓ ਵੀ 76,000 ਦੀ।
ਹਾਂਜੀ ਹਾਂਜੀ।
ਬਾਕੀ ਆ ਵੇਖੋ ਮੇਰਾ ਭਰਾ, ਧੀਰਾ ਧੂਰਾਪਣ ਬਹੁਤ ਜ਼ਿਆਦਾ, ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ ਨੇ ਵਹਿੜ ਦੇ ਵਿੱਚ। ਤੇ ਆਹ ਵੇਖੋ, ਠੀਕ ਆ ਜੀ, ਬੜਾ ਸੋਹਣਾ ਥਣ ਦੇਵਾ। ਸੋ 76,000 ਦੀ ਡਿਮਾਂਡ।
ਅੱਛਾ, ਇਹ ਚੋਂ ਸੌਦਾ ਨਾ ਵੀਰ ਜੀ ਹੁਣ ਕੋਈ ਮੰਨ ਲਓ ਇਹ ਗੱਲ ਹੈ ਕਿ ਕੋਈ ਮੇਰਾ ਵੀਰ ਮੁੱਲ ਹੀ ਨਾ ਪਵੇ, ਇਹ 76,000 ਵਾਲਾ ਹੀ ਫੋਨ ਲਾਵੇ ਵੀਰ ਜੀ।
ਹਾਂ ਹਾਂ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਚਲੋ ਉਦਾਂ ਦੇ ਹਰ ਕੋਈ।
ਇੱਧਰ ਝੰਡੇ ਵੀਰ ਆਪਣੇ ਕੋਲ ਆ ਵੀ ਵਹਿੜ ਇੱਕ ਸੂਈ ਸਵਾਈ, ਇਹ ਵੀ ਬਰਾਬਰ ਤੇ ਹੀ ਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਬਰਾਬਰ ਤੇ ਹੀ ਆ।
ਠੀਕ ਆ, ਸੂਆ ਦੂਜਾ। ਤੇ ਇਹ ਕਿੰਨੇ ਦਿਨਾਂ ਦੀ ਸੂਈ ਅੱਜ?
ਇਹਨੂੰ ਵੀਰ ਜੀ ਅੱਜ ਮੇਰੇ ਹਿਸਾਬ ਨਾਲ ਤੀਜਾ ਕੁ ਦੇਣਾ ਸੂਈ ਨੂੰ।
ਆਹ ਲਓ ਜੀ, ਬਾਕੀ ਸੀਲੀਆਂ ਸੂਲੀਆਂ ਦੀਆਂ ਵੀ ਕਰੋ ਚੈੱਕ ਮੇਰਾ ਭਰਾ।
ਹਾਂ ਹਾਂ,
ਆਹ ਵੇਖੋ, ਇਹ ਮਗਰਲੇ ਥਣਾਂ ਦਾ ਚੋਣ ਵੇਖੋ, ਠੀਕ ਆ ਜੀ, ਇਹ ਅਗਲੇ ਥਣਾਂ ਦੀ ਆ। ਕੋਈ ਬਸ ਹਿੱਲਣ ਹੁੱਲਣ ਦਾ ਪਤਾ ਹੀ ਨਹੀਂ ਇਹਨੂੰ ਕਰਮਾਂ ਵਾਲੀ ਨੂੰ, ਠੀਕ ਆ।
ਤਾਂ ਬਸ ਕਰ, ਪਤਾ ਹੀ ਕੋਈ ਨਹੀਂ ਵੀਰ ਜੀ।
ਠੀਕ ਆ, ਇਹਦੇ ਥੱਲੇ ਕਿੰਨਾ ਕੁ ਇਸ ਵਕਤ ਦੁੱਧ?
ਇਹਦੇ ਕੋਲੇ ਵੀਰ ਜੀ ਇੰਨਾ ਹੈਗਾ ਵਾ 20 ਦੇ ਲਗਭਗ ਇਹ ਤੋਂ ਵੀ ਹੈਗਾ ਹੀ ਆ। 20 ਪੱਕਾ ਹੀ ਹੋਊ, 20 ਹੋਵੇ 22 ਹੋਵੇ ਵੀਰ ਜੀ, ਹੱਸ ਕੇ ਹੈਗਾ ਵਾ।
20 ਦੇ ਲੱਗ ਸਾ। ਲਓ ਵੀ,
ਕੱਦ ਕਾਠੇ ਵਾਲੀ ਆ ਵੈੜ ਵੀਰ ਜੀ ਪੂਰੇ ਤੇ, ਇਹ ਵੀ 22-24 ਕਿਲੋ ਵਾਲੀ ਆ, ਜੰਮੀ ਪਲੀ ਆ।
ਨਹੀਂ ਜੰਮੀ ਪਲੀ ਹੈ ਪੂਰੀ। ਸੋ ਵਹਿੜਾਂ ਦੋਸਤੋ ਜਿਹੜੀਆਂ ਤੁਹਾਨੂੰ ਦੋਵੇਂ ਦਿਖਾ ਰਹੇ ਆ, ਬਾਕੀ ਮੂੰਹ ਮੱਥੇ ਤੋਂ, ਬਾਕੀ ਹਾਈਟ ਕੱਦ ਵਾਲੇ ਪਾਸਿਓਂ, ਬੇਲ ਬੂਲ ਵਾਲੇ ਪਾਸਿਓਂ, ਚੱਡੇ ਲੇਵੇ ਵਾਲੇ ਪਾਸਿਓਂ ਇੱਕੋ ਜਿਹੀਆਂ ਨੇ ਦੋਵੇਂ, ਠੀਕ ਆ ਜੀ।
ਹਾਂ ਹਾਂਜੀ,
ਉਹ ਤਾਂ ਹੀ ਆਪਾਂ ਸਟਾਰਟਿੰਗ ਤੋਂ ਕਿਹਾ ਸੀਗਾ ਵੀ ਬਿਲਕੁਲ ਜੋੜੀ ਐ ਲੱਗਦੀ ਵੀ ਜਿਵੇਂ ਇੱਕੋ ਘਰੋਂ ਆਈ ਆ, ਇੱਕੋ ਥਾਂ ਤੋਂ ਆਈ ਆ, ਹਨਾ। ਵੀ ਉਹ ਮੇਰਾ ਭਰਾ ਵਿਉਂਤ ਜੀ ਲਾ ਲਿਆ ਜੇ। ਬਾਕੀ 20 ਕਿਲੋ ਦੁੱਧ ਇਹਦੇ ਥੱਲੇ ਵੀ ਹਾਜ਼ਰ ਆ।
ਲੈ ਜਾ ਲੈ ਜਾ ਤੋਰ ਗਾ।
ਸੋ ਨਾੜੂ ਇਹਦੇ ਵੀ ਬੱਚੇ ਦੇ ਨਾਲ ਆ।
ਇਹਨੇ ਵੀ ਵੀਰ ਜੀ ਕੰਨੀਆਂ ਨਹੀਂ ਬਰਾਬਰ ਕੀਤੀਆਂ ਅਜੇ ਸਾਈਡਾਂ ਵਾਲੀਆਂ।
ਠੀਕ ਆ ਜੀ।
ਹਾਂਜੀ, ਲੈ ਜਾ ਗਾਂ ਲੰਮੀ ਲੈ ਜਾ ਪੁੱਤ, ਤੋਰਾ ਵੇਖ ਵੈੜ ਦਾ। ਬਾਕੀ ਵੀਰ ਜੀ 6:30 ਵਜੇ ਦੀ ਚਵਾਈ ਤੇ ਵੇਖ ਲਓ, ਕਰਮ ਵਾਲੀਆਂ ਪੂਰੀਆਂ ਬਣੀਆਂ ਤਰੀਆਂ ਫਿਰਦੀਆਂ ਜੇ ਥੱਲੇ।
ਹਾਂ
ਇਹ ਨਹੀਂ ਵੀ ਮੰਨ ਲਓ ਕੋਈ ਤੜਕੇ ਆ ਬੜਕੇ ਆ ਚਾਹੇ ਕਿੱਦਾਂ, ਅਜੇ ਹੋਰ ਕਰਮ ਵਾਲੀਆਂ ਸ਼ਾਮਾਂ ਤੱਕ ਇਹਨਾਂ ਨੇ ਬਣ ਜਾਣਾ।
ਹਾਂ, ਲਓ ਜੀ, ਠੀਕ ਆ ਜੀ। ਸੋ ਕ੍ਰੋਸ ਵਹਿੜਾਂ ਨਾਲੇ ਗਰਮੀ ਦੀਆਂ ਪੂਰੀ ਜਿੰਦ ਜਾਨ ਆ, ਠੀਕ ਆ ਜੀ।
ਹਾਂਜੀ, ਕੋਈ ਘਰਕ ਨਹੀਂ, ਕੋਈ ਬਰਕ ਨਹੀਂ ਵੀਰ ਜੀ, ਵੇਖ ਪੂਰਾ ਇਹ ਗੱਲ ਹੈਗੀ ਆ ਕਿ ਨਹੀਂ।
ਕੋਈ ਗਰਮੀ ਗੁਰਮੀ ਦੇ ਵਿੱਚ ਕੋਈ ਮੁਸ਼ਕਲ ਨਹੀਂ, ਇਹਨਾਂ ਨੇ ਘਰਕਣਾ ਨਹੀਂ ਕੋਈ। ਹਾਂ, ਤੇ ਆਹ ਵੇਖੋ ਪਿੰਡਾ ਤੁਹਾਨੂੰ ਵਿਖਾ ਦਈਏ ਇੱਕ ਵਾਰੀ ਲਾਗੇ ਤੋਂ,
ਹਾਂ ਦੇਖੋ।
ਉੱਤੋਂ ਵੀ ਪੂਰੀ ਸ਼ਾਈਨਿੰਗ, ਚਮਕ ਦਮਕ ਬਹੁਤ ਜ਼ਿਆਦੀ ਆ।
ਹਾਂ ਹਾਂਜੀ,
ਆਹ ਦੇਖੋ,
ਆ ਵੇਖੋ ਨਾੜੂਆ ਦੇ ਬੱਚੇ ਦਾ ਨਾਲ ਜੀ।
ਹਾਂ, ਆਹ ਵੇਖੋ ਜੀ, ਨਾੜੂਆ ਨਾਲ ਆ ਬੱਚੇ ਦੇ। ਵੱਛੇ ਆ ਦੋ ਵਹਿੜਾਂ ਦੇ ਮਗਰ ਵੱਛੇ ਆ, ਠੀਕ ਆ ਜੀ। ਸੋ ਮੇਲ ਕਾਫ ਤੇ ਵੀਰ ਝੰਡੇ 20 ਕਿਲੋ ਦੁੱਧ ਇਹਦੇ ਥੱਲੇ ਵੀ ਆ। ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਵੀਰ ਜੀ, ਇਹਦਾ ਮੁੱਲ ਵੀ ਭਾਵੇਂ ਜੋ ਮਰਜ਼ੀ ਕਰ ਲਈਏ, ਇਹ ਵੀ 80,000 ਦੀ ਦੇ ਦਾਂਗੇ ਵੀਰ ਜੀ, ਭਾਵੇਂ 85 ਕਰ ਲਈਏ ਤੇ ਭਾਵੇਂ 90 ਕਰ ਲਈਏ, 80,000 ਦੀ ਦੇ ਦਾਂਗੇ ਵੈੜ।
ਹਾਂ, 80,000 ਦੀ।
ਹਾਂਜੀ।
ਲਓ ਵੀ ਇਹ ਵੀ ਦੋਸਤੋ 80,000 ਦੀ ਝੰਡਾ ਵੀਰਾਂ ਦਾ ਵੀ ਦੇਣੀ ਆ ਆਪਾਂ।
ਹਾਂ,
ਕਸਰਾ ਕੁਸਰਾ ਕੱਢ ਕੇ ਜੋੜੀ ਦਾ ਕਰ ਦਈਏ ਇੱਕੋ ਜਿਹਾ ਕਿਤੇ।
ਜੋੜੀ ਦਾ ਇੱਕੋ ਜਿਹਾ ਕਰ ਦਈਏ ਫਿਰ ਵੀਰ ਜੀ।
ਹਾਂ, ਕੀ ਪਤਾ ਜੋੜੀ ਦਾ ਬਾਜ਼ਾਰ ਬਣ ਗਿਆ, ਅਗਲਾ ਜੋੜੀ ਦਾ ਵੀ ਲਾ ਲੂਗਾ ਹਿਸਾਬ ਕਿਤਾਬ, ਬਾਕੀ ਜਾਣ ਦਈਏ ਨੇੜੇ ਬੰਨੇ।
55,000 ਦੀ ਜੋੜੀ, 1.55 ਦੀ ਜੋੜੀ ਦੇ ਦਈਏ।
1.55 ਦੀ।
ਹਾਂਜੀ, 1.55 ਦੀ ਜੋੜੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, 1.55 ਦੀ ਜੋੜੀ ਦੇ ਦਾਂਗੇ ਵੀਰ ਜੀ।
ਠੀਕ ਆ,
ਦੋ ਡੰਗ ਮੇਰਾ ਵੀਰ ਕੋਈ ਇੱਥੇ ਚੋਲੇ ਆਪਣੇ ਵੱਲੋਂ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਤਸੱਲੀ ਕਰ ਲੇ। 20-21 ਲੀਟਰ ਦੁੱਧ ਬਾਈ ਮਿਣ ਕੇ ਖੜੇ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਠੀਕ ਆ।
ਹਾਂ
ਇਹਦਾ ਰੇਟ ਬਾਕੀ ਮੇਰਾ ਭਰਾ ਕੋਈ ਜੋੜੀ ਪਾਉਣਾ ਚਾਹੁੰਦਾ ਤੇ 1.55 ਦੀ ਆ।
ਹਾਂ ਹਾਂ
ਠੀਕ ਆ। ਉਹ ਵੈਸੇ ਆਪਾਂ 76,000 ਦੀ ਕੀਤੀ ਸੀ ਹਨਾ।
ਹਾਂਜੀ
ਠੀਕ ਆ, ਇਹ 80,000 ਦੇ ਵਿੱਚੋਂ ਛੋਟ ਕਿਹਾ ਸੀਗਾ, ਪਰ ਜੋੜੀ ਲੈ ਜਾਂਦਾ ਤੇ 1.55 ਦੀ।
ਹਾਂਜੀ ਹਾਂਜੀ, 80 ਤੋਂ ਛੋੜ। ਹਾਂਜੀ, 1.55 ਦੀ ਜੋੜੀ।
ਚਲੋ ਲਓ ਵੀ ਠੀਕ ਆ ਜੀ।
ਹਾਂਜੀ।
ਬਾਕੀ ਕੋਈ ਕਰਮ ਵਾਲੀਆਂ ਇਹ ਨਹੀਂ ਹੈਗਾ ਗਾ ਵੀ ਕੋਈ ਦਿੱਕਤ ਥੱਲੇ ਬੈਠਿਆਂ ਨੂੰ, ਠੀਕ ਆ ਜੀ, ਕੋਈ ਬੰਗਾ ਰੱਸੀ ਪਾਉਣ ਦੀ ਲੋੜ ਆ ਜਾਂ ਕੋਈ ਲੱਤਾਂ ਛੜਾਂ ਮਾਰਨ ਵਾਲੀਆਂ, ਉਹ ਤਾਂ ਗੱਲਾਂ ਹੀ ਨਹੀਂ ਹੈਗੀਆਂ ਕਰਮ ਵਾਲੀਆਂ।
ਨਾ ਵੀਰ ਜੀ, ਉਹ ਲੈਣੀ ਨਹੀਂ ਤੇ ਲੱਤਾਂ ਛੜਾਂ ਵਾਲੀ ਕਾਹਦੇ ਲਈ, ਐਵੇਂ ਚੋਣੀ ਨਹੀਂ ਮੁੜ ਕੇ।
ਹਾਂ, ਸੋ ਸੀਲ ਸਲੱਗ। ਹਾਂ
ਇੰਨਾ ਤੁਹਾਨੂੰ ਪਤਾ ਸਾਰੀ ਦਿਹਾੜੀ ਖਪਦੇ ਰਹਿਣਾ, ਜਿੰਨੇ ਦੇ ਪੱਠੇ ਪਾਉਣੇ ਤੇ ਮੁੜ ਕੇ ਡੰਗਰ ਭੁੜਕਣ ਲੱਗ ਪਏ ਤੇ ਫਿਰ ਥੋੜਾ ਗੱਡੀ ਚੱਲਦੀ ਹੈ।
ਹਾਂ, ਜਦੋਂ ਬਿਲਕੁਲ ਇੱਕ ਝਾਕ ਹੁੰਦੀ ਵੀ ਸ਼ਾਮ ਨੂੰ ਦੁੱਧ ਚੋਵਾਂਗੇ, ਅੱਜ ਚੰਗਾ ਵੰਡ ਵੁੰਡ ਪਾਇਆ ਹੈ।
ਹੂੰ ਬਸ ਦੁੱਧ ਚੋ ਕੇ। ਹਾਂਜੀ ਹਾਂਜੀ ਹਾਂਜੀ। ਤੇ
ਤੇ ਇਹ ਝੰਡੇ ਵੀਰ ਆਪਣੇ ਕੋਲ ਤਿੰਨ ਹੀ ਨਾਗ ਨੇ ਅੱਜ।
ਤਿੰਨ ਤਿੰਨ ਹੀ ਵੀਰ ਜੀ, ਤਿੰਨ ਹੀ ਆ।
ਲਓ ਵੀ ਇਹ ਤਿੰਨ ਹੀ ਪਸ਼ੂ ਆ, ਠੀਕ ਆ ਜੀ, ਜਿਹੜੇ ਅੱਜ ਵਿਕਰੀ ਦੇ ਵਿੱਚ ਆ, ਵਿਕਾਊ ਆ, ਠੀਕ ਆ ਜੀ, ਫੋਰ ਸੇਲ ਆ।
ਹੂੰ
ਸੋ ਤਿੰਨੇ ਨਾਗ ਜਿਹੜੇ ਸੂਏ ਸਵਾਏ ਆ ਤੇ ਵਹਿੜਾਂ ਤੁਹਾਨੂੰ ਦਿਖਾਤੀਆਂ ਦੋਵੇਂ, ਠੀਕ ਆ ਜੀ, ਕਮਾਲ ਦੀਆਂ ਵਹਿੜਾਂ ਨੇ। ਸੋ ਬਾਕੀ ਅੱਗੇ ਮੇਰਾ ਭਰਾ ਆਪਦੀ ਵਿਉਂਤ ਲਾ ਲਿਓ, ਸਿੰਗਲ ਸਿੰਗਲ ਜਾਂ ਜੋੜੇ ਦਾ ਕਿਸੇ ਨੇ ਸੌਦਾ ਲਾਉਣਾ। ਝੰਡੇ ਵੀਰ ਇੱਕ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਵੀਰ ਜੀ 9872439717। ਨਾਮ ਝੰਡਾ ਸਿੰਘ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇਹ ਤਿੰਨ ਹੀ ਨਾਗ ਤੁਹਾਨੂੰ ਦਿਖਾਉਣੇ ਸੀਗੇ। ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ ਵੀਰ ਝੰਡਾ ਸਿੰਘ ਉਹਨਾਂ ਦੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਤਿੰਨੇ ਨਾਗ ਆ, ਪਸੰਦ ਆ ਜਾਣਗੇ, ਬਿਲਕੁਲ ਸੀਲ ਸਾਊ ਪਸ਼ੂ ਆ।
ਹਾਂ,
ਤੇ ਬਾਕੀ ਇੱਥੇ ਆਣ ਕੇ ਕਿਸੇ ਭਰਾ ਨੇ ਚੋ ਕੇ ਤਸੱਲੀ ਕਰਨੀ ਆ, ਆਨਲਾਈਨ ਕੋਈ ਮੰਗਵਾਉਣਾ ਚਾਹੁੰਦਾ ਤੇ ਤੁਸੀਂ ਜੋ ਦੁੱਧ ਜੋ ਦੱਸਿਆ ਗਿਆ ਤੁਹਾਨੂੰ ਰਿਕਾਰਡ, ਠੀਕ ਆ ਜੀ, ਉਸ ਬਿਹਾਫ ਤੇ ਸੌਦਾ ਕਰ ਲਿਓ।
ਕੱਢ ਦੇ ਕਰਦੇ ਕਰਦੇ ਨਾੜੂ ਕੇ
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਰਦੇ।